ਤਸਵੀਰਾਂ ਅੰਮ੍ਰਿਤਸਰ ਦੇ ਲੁਹਾਰਕਾ ਰੋਡ ਦੀਆਂ ਹਨ, ਜਿੱਥੇ ਦੇਰ ਸ਼ਾਮ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਸਕੂਲੀ ਝਗੜੇ ਨੇ ਖੂਨੀ ਰੂਪ ਧਾਰ ਲਿਆ। ਜਾਣਕਾਰੀ ਮੁਤਾਬਕ 11ਵੀਂ ਤੇ 12ਵੀਂ ਕਲਾਸ ਦੇ ਵਿਦਿਆਰਥੀਆਂ ਵਿਚਾਲੇ ਸਕੂਲ ਵਿੱਚ ਹੋਈ ਤਕਰਾਰ ਸ਼ਾਮ ਨੂੰ ਲੁਹਾਰਕਾ ਰੋਡ ਤੇ ਮੁੜ ਭੜਕ ਉੱਠੀ। ਦੱਸਿਆ ਜਾ ਰਿਹਾ ਹੈ ਕਿ ਝਗੜੇ ਤੋਂ ਬਾਅਦ ਦੋਵੇਂ ਧਿਰਾਂ ਰਾਜੀਨਾਮੇ ਲਈ ਇਕੱਠੀਆਂ ਹੋਈਆਂ ਸਨ, ਪਰ ਉੱਥੇ ਮੁੜ ਤਕਰਾਰ ਹੋ ਗਈ ਅਤੇ ਇਸ ਦੌਰਾਨ ਗੋਲੀਆਂ ਚੱਲ ਗਈਆਂ। ਫਾਇਰਿੰਗ ਦੌਰਾਨ ਐਸ਼ਪ੍ਰੀਤ ਸਿੰਘ ਨਾਮਕ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਤੁਰੰਤ ਸਿਵਲ ਹਸਪਤਾਲ ਅੰਮ੍ਰਿਤਸਰ ਦਾਖਲ ਕਰਵਾਇਆ ਗਿਆ। ਜ਼ਖਮੀ ਨੌਜਵਾਨ 11ਵੀਂ ਕਲਾਸ ਦਾ ਵਿਦਿਆਰਥੀ ਦੱਸਿਆ ਜਾ ਰਿਹਾ ਹੈ। ਸਿਵਲ ਹਸਪਤਾਲ ਵਿੱਚ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਨਿਜ਼ਾਮ ਦੇ ਸਾਥੀ ਹਰਿੰਦਰ ਸਿੰਘ ਵੱਲੋਂ ਗੋਲੀ ਚਲਾਈ ਗਈ ਹੈ, ਜੋ ਐਸ਼ਪ੍ਰੀਤ ਸਿੰਘ ਦੀ ਲੱਤ ਵਿੱਚ ਲੱਗੀ ਹੈ। ਪੁਲਿਸ ਮੁਤਾਬਕ ਮੌਕੇ ਤੇ 5 ਤੋਂ 6 ਰੌਂਦ ਫਾਇਰ ਹੋਣ ਦੀ ਪੁਸ਼ਟੀ ਹੋਈ ਹੈ, ਹਾਲਾਂਕਿ ਦੂਜੀ ਧਿਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਫਾਇਰਿੰਗ ਦੀ ਪੁਸ਼ਟੀ ਨਹੀਂ ਹੋਈ ਹੈ। ਫਿਲਹਾਲ ਜ਼ਖਮੀ ਨੌਜਵਾਨ ਬਿਆਨ ਦੇਣ ਦੀ ਹਾਲਤ ਵਿੱਚ ਨਹੀਂ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜਿਵੇਂ ਹੀ ਉਸ ਦਾ ਬਿਆਨ ਦਰਜ ਕੀਤਾ ਜਾਵੇਗਾ, ਮਾਮਲੇ ਵਿੱਚ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਜਾਰੀ ਹੈ।
ਕੀ ਮਾਮਲਾ ਜੀ ਜਿਹੜਾ ਇੱਕ ਲੁਹਾਰਕਾ ਰੋਡ ਤੇ ਗੋਲੀ ਚੱਲੀ ਹੈ?
ਉਹਦੀ ਅੱਜ ਸਕੂਲ 'ਚ ਬੱਚੇ ਪੜ੍ਹਦੇ ਨੇ 11ਵੀਂ 12ਵੀਂ ਕਲਾਸ 'ਚ, ਉਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਸੀਗਾ। ਇੱਕ ਮੁੰਡਾ ਫੇਰ ਪਿੰਡ ਦਾ, ਇੱਕ ਨਿਜ਼ਾਮਦੀਨ ਵਾਲੇ ਪਿੰਡ ਦਾ।
ਸਰ, ਕਾਰਨ ਪਤਾ ਲੱਗਾ ਕੀ ਕਾਰਨ ਸੀ?
ਬੱਚਿਆਂ ਦਾ ਕਾਰਨ ਕੀ ਹੈ ਜੀ, 11ਵੀਂ ਕਲਾਸ ਪੜ੍ਹਨ ਦਾ ਮਤਲਬ ਵੀ ਕੋਈ ਨਹੀਂ, ਮਾਮੂਲੀ ਗੱਲ ਤੋਂ ਕਿਤੇ ਝਗੜਾ ਹੋਇਆ। ਇਹ ਕਿਤੇ ਮੁੜ ਕੇ ਉੱਥੋਂ ਝਗੜੇ ਤੋਂ ਬਾਅਦ ਕਿਤੇ ਰਾਜੀਨਾਮੇ ਵਾਸਤੇ ਸਾਡੇ ਲੁਹਾਰਕਾ ਰੋਡ ਤੇ ਖੜੇ ਸੀਗੇ। ਜਦੋਂ ਲੁਹਾਰਕਾ ਰੋਡ ਤੇ ਰਾਜੀਨਾਮਾ ਤੇ ਖੜੇ ਤੇ ਉੱਥੇ ਫੇਰ ਇਹਨਾਂ ਦਾ ਝਗੜਾ ਹੋ ਗਿਆ। ਜਦੋਂ ਝਗੜਾ ਹੋ ਗਿਆ ਤੇ ਉੱਥੇ ਜਿਹੜਾ ਵਾ ਹਰਿੰਦਰ ਸਿੰਘ ਆ, ਨਿਜ਼ਾਮਦੀਨ ਪਿੰਡ ਦਾ ਸਰਪੰਚ, ਉਹਨੇ ਗੋਲੀ ਮਾਰੀ ਆ ਤੇ ਇੱਕ ਮੁੰਡੇ ਦੇ ਜਿਹੜਾ ਹੈਗਾ ਵਾ ਐਸ਼ਪ੍ਰੀਤ ਸਿੰਘ, ਉਹਦੀ ਲੱਤ 'ਚ ਵੱਜੀ ਆ। ਉਹਨੂੰ ਇੱਥੇ ਸਿਵਲ ਹਸਪਤਾਲ ਦਾਖਲ ਕਰਾਇਆ ਸੀ ਤੇ ਸਿਵਲ ਹਸਪਤਾਲ ਵਾਲਿਆਂ ਨੇ ਉਹਨੂੰ ਰੈਫਰ ਕਰਤਾ ਗੁਰੂ ਨਾਨਕ ਦੇਵ ਹਸਪਤਾਲ।
ਸਰ, ਕਿੰਨੇ ਰਾਉਂਡ ਫਾਇਰ ਹੋਏ ਜੀ ਇਹਦੇ ਵਿੱਚ?
ਉੱਥੇ 5 ਤੋਂ 6 ਰੌਂਦ ਦੱਸਣ ਦੇ ਮੁਤਾਬਕ ਇਹਨਾਂ ਦੇ 5 ਤੋਂ 6 ਰੌਂਦ ਫਾਇਰ ਹੋਏ।
ਜਿਹੜੀ ਪਿਸਤੌਲ ਸੀ ਉਹ ਆਪਣਾ ਉਹ
ਲਾਇਸੈਂਸੀ ਸੀ ਜਾਂ?
ਨਹੀਂ, ਉਹ ਤਫਤੀਸ਼ ਦਾ ਵਿਸ਼ਾ ਸੀ, ਜਦੋਂ ਗ੍ਰਿਫਤਾਰ ਕਰਾਂਗੇ ਉਹਦਾ ਪਤਾ ਲੱਗ ਜੂ ਕਿਹੜਾ।
ਲਾਇਸੈਂਸੀ ਸੀ ਜਾਂ ਕੋਈ ਇਹਨਾਂ ਵੱਲੋਂ ਵੀ ਚਲਾਈਆਂ ਗਈਆਂ ਕੋਈ ਗੋਲੀਆਂ?
ਨਹੀਂ, ਇਹਨਾਂ ਦੇ ਦੱਸਣ ਦੇ ਮੁਤਾਬਕ ਇਹ ਕਿ ਇਹਨਾਂ ਨੂੰ ਕੋਈ ਚਲਾਈ ਨਹੀਂ ਸਾਬਤ ਹੋਈ। ਬਾਕੀ ਮੌਕੇ ਤੇ ਅਸੀਂ ਗਏ ਆ, ਬਾਕੀ ਤਫਤੀਸ਼ ਜਾਰੀ ਹੈ ਜੀ।
ਕੋਈ ਸੀਸੀਟੀਵੀ ਆਈ ਸਾਹਮਣੇ ਸਰ?
ਨਹੀਂ, ਅਜੇ ਸੀਸੀਟੀਵੀ ਕੋਈ ਸਾਹਮਣੇ ਨਹੀਂ ਆਈ, ਉਹ ਖੰਗਾਲ ਰਹੇ ਕੈਮਰੇ।
ਸਰ, ਹੁਣ ਕਿੰਨੇ ਬੰਦਿਆਂ ਦੇ ਖਿਲਾਫ ਕੰਪਲੇਂਟ ਦਰਜ ਕੀਤੀ ਜਾ ਰਹੀ ਹੈ?
ਉਹ ਅਜੇ ਜੀ ਜੇਰੇ ਇਲਾਜ ਆ, ਅਜੇ ਉਹਨੇ ਬਿਆਨ ਨਹੀਂ ਲਿਖਾਇਆ। ਜੋ ਵੀ ਬਿਆਨ ਲਿਖਾਊਗਾ, ਜਿਹਦੇ ਖਿਲਾਫ ਲਿਖਾਊਗਾ, ਉਹਦੇ ਮੁਤਾਬਿਕ ਕਾਨੂੰਨੀ ਕਾਰਵਾਈ ਕੀਤੀ।
ਕੋਈ ਲੀਡਰ ਦਾ ਮੁੰਡਾ ਵੀ ਹੈ ਕੋਈ ਪਤਾ ਲੱਗ ਰਿਹਾ, ਕੋਈ ਕਾਉਂਸਲਰ ਦਾ ਜਾਂ ਕੋਈ ਐਮਐਲਏ ਦਾ ਮੁੰਡਾ ਹੈ?
ਨਹੀਂ ਜੀ, ਕੋਈ ਲੀਡਰ ਦਾ ਕੋਈ ਲੀਡਰ ਦਾ ਮੁੰਡਾ ਵਿੱਚ ਨਹੀਂ।
ਸਰ, ਹੁਣ ਕਿਹੜੀ ਧਾਰਾ ਤਹਿਤ ਮਾਮਲਾ ਦਰਜ ਕੀਤਾ ਜਾ ਰਿਹਾ ਜੀ?
ਅਜੇ ਜੀ ਬਿਆਨ ਲਿਖਾਊਗਾ, ਬਿਆਨ ਲਿਖਾਉਣ ਤੋਂ ਬਾਅਦ ਹੀ ਆਪਾਂ ਕਾਰਵਾਈ ਕਰਾਂਗੇ।
ਠੀਕ ਹੈ ਸਰ।